Hello, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ ਪਿੰਡਾਂ ਵਾਲੇ ਜੱਟ ਚੈਨਲ 'ਤੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਦੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਲੈ ਬਈ, ਕੀ ਹਾਲ ਆ ਆਪੇ? ਠੀਕ ਆ। ਲੈ ਵੀ ਸਾਡੇ ਬਾਪੂ ਦੀ ਕਹਿੰਦੇ ਵੀ ਡੈਡੀ ਦੀ ਆ ਬਾਂਹ ਖੜ ਗਈ ਸੀ, ਡੈੱਡ ਹੋ ਗਈ ਸੀ ਜਮੀ, ਇਹ ਐਂ ਗਿਰ ਗਈ ਥੱਲੇ ਜਮੀ, ਅਧਰੰਗ ਚ ਆ ਗਈ ਸੀ। ਅਸੀਂ ਬੁੰਗਾ ਟੀ ਬੁੰਗਾ ਟਿੱਬੀ ਟੀਕੇ ਲਵਾਏ ਨੇ ਚਾਰ, ਪੰਜਵਾਂ ਹੁਣ ਲੱਗਣਾ, ਠੀਕ ਆ। ਚਾਰ ਲੱਗ ਗਏ, ਆਹ ਹੱਥ ਤੁਹਾਡੇ ਸਾਹਮਣੇ ਆ, ਐਨ ਓਕੇ ਰਿਪੋਰਟ ਆ, ਠੀਕ ਆ। ਪਹਿਲਾਂ ਇੱਕਦਮ ਐਂ ਡੈੱਡ ਹੋ ਗਈ ਸੀ, ਜਿਵੇਂ ਮਤਲਬ ਟੁੱਟ ਜਾਂਦੀ ਆ ਹੱਡੀ, ਟੁੱਟ ਕੇ ਥੱਲੇ ਗਿਰ ਜਾਂਦੀ ਆ, ਉਹ ਚੀਜ਼ ਹੋ ਗਈ। ਮੈਂ ਚੱਕ ਕੇ ਲੈ ਕੇ ਆਇਆ ਸੀ ਗੱਡੀ 'ਚੋਂ, ਲਾਲੜੂ ਪਲਾਂਟ 'ਚ ਗੱਡੀ ਭਰਨ ਗਿਆ ਸੀ ਡੈਡੀ ਸਿਲੰਡਰਾਂ ਵਾਲੀ। ਉੱਥੇ ਸਵੇਰੇ ਚਾਰ ਵਜੇ ਫੋਨ ਆਇਆ ਸਾਡੇ ਕੋਲ ਬਈ ਭਾਈ ਬਾਂਹ ਖੜ੍ਹ ਗਈ। ਫਿਰ ਮੈਂ ਇਕੱਲਾ ਗਿਆ, ਮੋਟਰਸਾਈਕਲ ਲੈ ਕੇ। ਰਸਤੇ 'ਚ ਫੋਨ ਆਇਆ, ਮੀਂਹ ਪੈਣ ਲੱਗ ਗਿਆ। ਫਿਰ ਵਾਪਸ ਆਇਆ, ਮੈਨੂੰ ਫੋਨ ਕਰੀ ਗਏ ਘਰ ਦੇ ਮਾਤਾ ਵੀ ਤੂੰ ਵਾਪਸ ਆਇਆ, ਮੈਨੂੰ ਪਤਾ ਨਹੀਂ ਲੱਗਿਆ। ਅੱਠ ਨੌ ਫੋਨ ਕੀਤੇ, ਫਿਰ ਕਿਤੇ ਜਾ ਕੇ ਪਤਾ ਲੱਗਿਆ। ਫਿਰ ਵਾਪਸ ਆਇਆ ਘਰੇ, ਫਿਰ ਗੱਡੀ ਲੈ ਗਏ ਮੈਂ ਔਰ ਮੰਮੀ। ਫਿਰ ਕੋਈ ਡੈਡੀ ਦਾ ਯਾਰ ਦੋਸਤ ਸੀ, ਉਹਨੇ ਕਹਿੰਦਾ ਕਹਿੰਦਾ ਮੇਰੀ ਘਰ ਵਾਲੀ ਦੀ ਬਾਂਹ ਖੜ੍ਹ ਗਈ ਸੀ ਰਾਤ, ਵੀ ਅਸੀਂ ਅੰਬਾਲੇ ਲੈ ਗਏ ਸੀ ਭਾਈ, ਉੱਥੇ ਟੀਕਾ ਲਵਾਇਆ ਸੀ, ਅਸੀਂ ਅੰਬਾਲੇ ਚਲੇ ਗਏ। ਫਿਰ ਉਹਨੇ ਟੀਕਾ ਲਾਇਆ, ਅੱਧਾ ਘੰਟਾ ਦੇਖਿਆ ਲਾ ਕੇ, ਪੌਣਾ ਘੰਟਾ, ਕਹਿੰਦਾ ਵੀ ਨਾ, ਤੁਸੀਂ ਗੁੰਗਾ ਬੁੰਗਾ ਟਿੱਬੀ ਲੈ ਜਾਓ, ਉੱਥੇ ਟੀਕਾ ਲੱਗੂਗਾ। ਫਿਰ ਉਹ ਤੋਂ ਬਾਅਦ ਅਸੀਂ ਗਿਆਰਾਂ ਕੁ ਵਜੇ ਗਏ ਬਈ, ਤਿੰਨ ਵਜੇ ਸਾਡਾ ਨੰਬਰ ਆਇਆ। ਜਦੋਂ ਤਿੰਨ ਵਜੇ ਨੰਬਰ ਆਇਆ ਸਾਡਾ, ਫਿਰ ਉਹ ਤੋਂ ਬਾਅਦ ਕਹਿੰਦੇ ਵੀ ਡਾਕਟਰ ਨਹੀਂ ਪੁੱਛਣ ਲੱਗ ਗਈ, ਭਾਈ ਟੀਕਾ ਲਵਾਇਆ ਹੋਇਆ ਤੁਸੀਂ? ਅਸੀਂ ਕਿਹਾ ਜੀ ਹਾਂ, ਟੀਕਾ ਲਵਾਇਆ ਹੋਇਆ। ਕਹਿੰਦੇ ਫੇਰ ਨਹੀਂ ਲੱਗਦਾ, ਵੀ ਤੁਸੀਂ ਕੱਲ੍ਹ ਨੂੰ ਆਇਓ। ਫਿਰ ਅਸੀਂ ਦੂਜੇ ਦਿਨ ਫੇਰ ਗਏ ਭਾਈ ਟੀਕਾ ਲਵਾਉਣ। ਟੀਕਾ ਲਵਾਇਆ, ਪਹਿਲੇ ਟੀਕੇ ਨਾਲ ਥੋੜ੍ਹਾ ਜਿਹਾ ਫਰਕ ਪਿਆ। ਡੈਡੀ ਇੱਥੇ ਬੈਠਾ ਕੁਰਸੀ 'ਤੇ, ਮੈਂ ਮੰਜੇ 'ਤੇ ਬੈਠਾ ਜੀ। ਕਹਿੰਦਾ ਮੇਰੀ ਕਹਿੰਦਾ ਮੇਰੀ ਬਾਂਹ ਕਿੱਥੇ ਗਈ? ਮੈਂ ਤੇਰੇ ਨਾਲੇ ਲੱਗਦੀ ਆ। ਕਹਿੰਦਾ ਪਤਾ ਨਹੀਂ ਲੱਗ ਰਿਹਾ, ਡੈੱਡ ਹੋ ਗਈ ਸੀ ਬਾਈ। ਚਲੋ ਵਾਹਿਗੁਰੂ ਦਾ ਸ਼ੁਕਰ ਆ ਮਾਲਕ ਦਾ, ਬਾਂਹ ਚੱਲਣ ਲੱਗ ਗਈ, ਆਪਣੇ ਜੋਗਾ ਹੋ ਗਿਆ, ਇਹੀ ਬਹੁਤ ਹੁੰਦਾ ਬੰਦੇ ਨੂੰ। ਅਤੇ ਬਾਕੀ ਹੁਣ ਕਰਤਾ ਬਾਪੂ ਰਿਟਾਇਰਮੈਂਟ ਗੱਡੀ ਤੋਂ, ਹੁਣ ਐਸ਼ ਕਰ, ਮੌਜਾਂ ਮਾਣ, ਬਥੇਰਾ ਕਮਾ ਕੇ ਦੇ ਤਿਆ, ਬਥੇਰਾ ਘਰ ਜੋੜ ਤਿਆ, ਹੁਣ ਬਾਪੂ ਕਰ ਮੌਜਾਂ ਹੈ। ਬਾਪੂ ਦਾ ਵਿਚਾਰਾ ਜੀਅ ਨਹੀਂ ਲੱਗਦਾ ਘਰਾਂ ਕਿਤੇ, ਸਾਰਾ ਦਿਨ ਹੀ ਪੀਂ ਪੀਂ ਪਾਂ ਪਾਂ ਚੱਲਣਾ, ਤੇਰੀ ਭੈਣ ਨੂੰ ਤੇਰੀ ਮਾਂ ਨੂੰ, ਕਿ ਨਹੀਂ ਹੈਂ?
ਹੋਰ।
ਹੌਲੀ ਹੌਲੀ ਸੁਭਾਅ ਪਵੇ ਆ, ਕਦੇ ਰਿਹਾ ਨਹੀਂ ਘਰਾਂ, ਚਾਲੀ ਪੰਜਾਹ ਸਾਲ ਹੋ ਗਏ।
ਕਿਆ ਸਾਲ ਹੋ ਗਏ ਆਪਾਂ ਨੂੰ ਅੱਡ ਹੋਏ ਨੂੰ? ਜਤਿੰਦਰ ਸਾਲ ਕਰਦਾ ਅੱਡ ਹੋ ਗਏ ਨੂੰ।
ਅਠਾਈ ਸਾਲ ਹੋ ਗਏ ਸਾਨੂੰ,
ਹਾਂ, ਅਠਾਈ ਸਾਲ ਹੋ ਗਏ ਆਪਾਂ ਨੂੰ ਅੱਡ ਹੋਏ। ਅਠਾਈ ਸਾਲ ਮੈਂ ਜੋ ਘਰਾਂ ਸੋਫੇ ਨਹੀਂ ਦੇਖੇ ਇਸ ਨੇ, ਹੈ ਨੀ?
ਅਠਾਈ ਸਾਲ ਬਾਰੇ ਰਿਹਾ ਨਾ ਕੋਈ ਦਸਹਿ
ਨਾ ਘਰਾਂ ਤਾਂ ਬਈ ਅਗਲਾ ਆ ਗਿਆ ਵਗ ਗਿਆ, ਆ ਗਿਆ ਵਗ ਗਿਆ।
ਆ, ਨਾ ਕੋਈ ਦੁਸਹਿਰਾ, ਨਾ ਕੋਈ ਦੀਵਾਲੀ, ਨਾ ਕੋਈ ਵਿਆਹ।
ਹਾਂ, ਆ ਗਿਆ ਵਗ ਗਿਆ, ਆ ਗਿਆ ਵਗ ਗਿਆ, ਬਸ। ਆਪਣੀ ਨੌਕਰੀ ਤੱਕ ਮਤਲਬ ਨਹੀਂ।
ਪਹਿਲਾਂ ਸਾਡਾ ਮੋਟਰਸਾਈਕਲ ਚੱਕਿਆ ਗਿਆ ਸੀ ਬਈ, ਹੁਣ ਇਹ ਚੱਲਦਾ ਲਿਆ ਕਿਸੇ ਕੋਲੋਂ ਆਪਾਂ ਨੇ, ਸਾਲ ਹੋ ਗਿਆ। ਮੋਟਰਸਾਈਕਲ ਮੈਂ ਲਿਆ ਸੀ ਆਪਣੀ ਕਮਾਈ ਦਾ, ਤੇਤੀ ਸੌ ਰੁਪਏ ਕਿਸ਼ਤ ਭਰੇ ਕਰਦਾ ਨਾ ਮੈਂ।
ਹੂੰ।
ਨਵਾਂ ਕਹਿੰਦਾ ਸਾਨੂੰ ਮਿਹਣਾ ਮਾਰਿਆ ਸੀ ਕਿਸੇ ਨੇ, ਮੇਰੇ ਬਾਪੂ ਨੂੰ, ਡੈਡੀ ਨੂੰ ਕਹਿੰਦਾ ਨਵਾਂ ਲੈ ਲੈ ਮੋਟਰਸਾਈਕਲ, ਕਹਿੰਦਾ ਕਿ ਟੁੱਟਿਆ ਲਈ ਫਿਰੀ ਜਾਂਦਾ। ਪਰ ਉਹ ਵਜ੍ਹਾ ਅੱਜ ਅੱਜ ਬੰਦਾ ਦੁਨੀਆ 'ਤੇ ਨਹੀਂ ਹੈਗਾ, ਅੱਜ ਉਹ ਬੰਦਾ ਪੂਰਾ ਹੋ ਗਿਆ। ਨਹੀਂ ਉਹਨੂੰ ਦਿਖਾਉਣਾ ਸੀ ਭਾਈ, ਦੇਖ ਤਾਂ ਲਿਆ ਸੀ ਉਹਨੇ ਪਹਿਲਾਂ ਮੋਟਰਸਾਈਕਲ ਆਇਆ ਸੀ, ਪਰ ਅੱਜ ਹੈ ਨਹੀਂ ਦੁਨੀਆ 'ਤੇ। ਚਲੋ ਕੋਈ ਗੱਲ ਨਹੀਂ, ਮਿਹਣਾ ਵੀ ਕਹਿੰਦੇ ਉਹਨੂੰ ਵੱਜਦਾ ਜਿਹੜੇ ਝੱਲ ਸਕਦੇ ਆ ਕਿ ਨਹੀਂ ਮੁਸੀਬਤਾਂ।
ਹੋਰ ਮੈंने ਤਾਂ ਮਾਰਨਾ ਨੀ ਚਾਹੀਦਾ ਕਿਸੇ ਨੂੰ।
ਤਾਕੜਿਆਂ ਨੂੰ ਕੌਣ ਮਿਹਣਾ ਮਾਰਦਾ, ਮਾਰ ਸਕਦਾ ਕੋਈ? ਮਿਹਣਾ ਵੱਜਦਾ ਬੰਦਾ ਤਰੱਕੀ ਹੋਰ ਕਰਦਾ, ਚੱਲਦੇ ਰਹਿੰਦੇ ਨੇ।
ਕੋਈ ਕਹਾ ਗੱਡੀ ਨਹੀਂ ਹੈਗੀ, ਗੱਡੀ ਦਾ ਮੈਂ ਸੰਜਰ ਨੂੰ ਲਿਆਣ ਕੇ ਖੜਾ ਦਿਆਂ। ਹਮੇ ਆਪਣੇ ਜਵਾਕ ਕਾ ਭਵਿੱਖ ਦੇਖਾਂ, ਗੱਡੀ ਦਾ ਆ ਜਾਈ, ਗੱਡੀਆਂ ਘੱਟੇ ਲੋਕ ਪਤਾ ਸੋਚ ਕੇ ਹੀ ਨਹੀਂ ਕਰਦੇ ਹਨੀ ਵੀ ਦੱਸ। ਮਨ ਫੂਕਦੀਆਂ ਨਹੀਂ ਆਉਂਦੀਆਂ ਹੈਗੀਆਂ ਕਦੇ।
ਦੁਨੀਆਦਾਰੀ ਆ।
ਹਾਂ, ਗੱਡੀ ਤੇ ਜਾਣ ਕੇ ਨਹੀਂ ਦਿੰਦੇ ਹੈਗੇ, ਆ ਜਾਈ ਗੱਡੀ ਨੂੰ।
ਗੱਡੀ ਦਾ ਕਦੀ ਲਿਆਊਗਾ ਬਾਪੂ। ਹਾਂ ਬਾਪੂ ਗੱਡੀ ਹਾਂ ਆਪੇ ਗੱਡੀ ਫਿਰ ਗੱਡੀ ਕਹਿੰਦੇ ਲੋਕ ਆ ਬਗਾਨੀਆਂ ਗੱਡੀਆਂ ਚੜ੍ਹੀ ਫਿਰੀ ਜਾਂ।
ਹੋਰ ਕੀ।
ਹਾਂ ਗੱਡੀਆਂ ਸਾਰੀਆਂ ਆਪਣੀਆਂ ਬਾਈ, ਦੱਸ ਕਿਹੜੀ ਲੈਣੀ ਆ? ਸਕੋਰਪੀਓ ਲੈਣੀ ਆ, ਸਕੋਡਾ, ਵਰਨਾ, ਆਲਟੋ, ਮਰੂਤੀ, ਜੈਨ, ਸਾਰੀਆਂ ਆ ਜਾਣਗੀਆਂ, ਆਪਣੀਆਂ ਹੀ ਨੇ ਸਾਰੀਆਂ।
ਲੋਕ ਮੈਨੂੰ ਜਵਾਬ ਹੀ ਨਹੀਂ ਦਿੰਦੇ, ਪਰ ਹਮੇ ਜਾਂਦੇ ਹੀ ਨਹੀਂ, ਹਮੇ ਕਹਿੰਦੇ ਕੋਈ ਬਾਤ ਨਹੀਂ ਭਾਈ, ਕਿਉਂ ਕਿਸੇ ਨੂੰ ਹੈਰਾਨ ਕਰਨਾ।
ਹੂੰ
ਬੋਲ।
ਹੱਥ ਐਨ ਓਕੇ ਆ ਬਾਈ, ਐ ਖੜ ਗਿਆ ਜੀ। ਬਈ ਜਿਹਨੂੰ ਕਿਸੇ ਨੂੰ ਅਧਰੰਗ ਹੁੰਦਾ ਭਾਈ, ਗਲੂਕੋਜ਼ ਨਾ ਲਵਾਇਓ, ਠੀਕ ਹੈ? ਸਿੱਧਾ ਬੁੰਗਾ ਟਿੱਬੀ ਜਾਇਓ, ਗੂਗਲ 'ਤੇ ਨੈੱਟ 'ਤੇ ਸਰਚ ਮਾਰ ਲਿਓ। ਇਹ ਬਰਵਾਲੇ ਤੋਂ ਪਰੇ ਪੈ ਜਾਣਾ, ਡੇਰਾ ਬੱਸੀ ਟੱਪ ਕੇ ਅੰਬਾਲੇ, ਅੰਬਾਲਾ ਡੇਰਾ ਬੱਸੀ, ਫਿਰ ਬਰਵਾਲਾ, ਬਰਵਾਲੇ ਤੋਂ ਅੱਗੇ ਪੰਚਕੂਲਾ। ਉਹ ਪੰਚਕੂਲੇ ਵਾਲਾ ਨਾ, ਪੰਚਕੂਲੇ ਵਾਲਾ ਨਹੀਂ, ਦੂਆ ਰੋਡ ਆ। ਕਿਹੜਾ ਰੋਡ ਆ ਪਏ? ਕੁਰੂਕਸ਼ੇਤਰ ਵਾਲਾ ਹੈ ਨਾ? ਉਹ ਵੀ ਨਹੀਂ, ਹੋਰੇ ਦਾ
ਡੇਰਾ ਬੱਸੀ ਬਰਵਾਲਾ ਰੋਡ ਪਰ।
ਨਾ ਨਾ ਇੱਕ ਪੰਚ ਪੰਚਕੂਲੇ ਵਾਲਾ ਵੀ ਨਹੀਂ ਨਾ, ਕੁਰੂਕਸ਼ੇਤਰ ਵਾਲਾ ਹੋਰ ਆ ਬਈ ਕਿਹੜਾ, ਹਰਿਦੁਆਰ ਵਾਲਾ ਰੋਡ ਆ ਉਹ। ਉੱਧਰੋਂ ਜਾਣਾ ਕਾਵੜ ਕੂਵੜ ਲੈ ਕੇ ਉਸ ਸਾਈਡ 'ਤੇ ਭਾਈ, ਉੱਥੇ ਜਾਓ, ਪਹਿਲੇ ਟੀਕੇ 'ਚ ਫਰਕ ਪੈ ਜਾਂਦਾ।
ਜੇ ਗਲੂਕੋਸ ਲੱਗ ਗਿਆ ਫਿਰ?
ਫੇਰ ਨਹੀਂ, ਫੇਰ ਖੂਨ ਠੰਡਾ ਹੋ ਜਾਣਾ, ਗਲੂਕੋਜ਼ ਲੱਗ ਗਿਆ। ਬਾਕੀ ਇਹ ਵਿਸ਼ਵਾਸ ਦੀ ਗੱਲ ਆ, ਵਿਸ਼ਵਾਸ ਰੱਖਣਾ ਪੈਂਦਾ। ਜੇ ਵਿਸ਼ਵਾਸ ਨਹੀਂ ਰੱਖੋ ਵੀ ਟੀਕਾ ਟੀਕਾ ਵੀ ਨਹੀਂ ਅਸਰ ਕਰਦਾ। ਠੀਕ ਹੈ, ਨੰਬਰ ਲਾਉਂਦੇ ਆ ਉਹ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਨੰਬਰ ਲਾਉਂਦੇ ਆ ਭਾਈ। ਸੌ ਰੁਪਇਆ ਉਹ ਨੰਬਰ ਲਿਖਾਈ ਦਾ ਲੈਂਦੇ ਆ, ਨਾਂ ਲਿਖਾਈ ਦਾ, ਠੀਕ ਹੈ। ਜਿਹੜਾ ਸੌ ਰੁਪਇਆ ਉਹ ਨਾਂ ਨਾਂ ਲਿਖਾਈ ਦਾ ਲੈਂਦੇ ਆ, ਉਹ ਫਿਰ ਦਵਾਈ ਦੇ ਵਿੱਚੋਂ ਕੱਟ ਦਿੰਦੇ ਆ। ਦਵਾਈ ਵੀ ਜਿਹੜੇ ਹਿਸਾਬ ਨਾਲ ਆਊਗੀ ਬੰਦਿਆਂ ਦੀ, ਕਿਸੇ ਦੀ ਹਜ਼ਾਰ ਦੀ ਆਉਂਦੀ ਹੈ ਵਿੱਚੇ ਟੀਕਾ, ਕਿਸੇ ਦੀ ਪੰਦਰਾਂ ਸੌ ਦੀ, ਕਿਤੇ ਦੀ ਪੰਜ ਸੌ ਦਾ ਟੀਕਾ ਲੱਗਦਾ। ਇਸ ਹਿਸਾਬ ਨਾਲ ਦਵਾਈ ਆ। ਠੀਕ ਹੈ, ਆਪਣਾ ਰੋਟੀ ਪਾਣੀ ਜਿਹਨੇ ਲੈ ਕੇ ਜਾਣਾ ਭਾਈ ਘਰੋਂ ਲੈ ਕੇ ਜਾਓ, ਨਹੀਂ ਉੱਥੇ ਢਾਬੇ ਹੈਗੇ ਨੇ, ਕਿ ਨਹੀਂ? ਰੋਟੀ ਪਾਣੀ ਉੱਥੇ ਖਾ ਸਕਦਾ ਬੰਦਾ। ਜਿਹਨੇ ਆਪਣੇ ਘਰੋਂ ਲੈ ਕੇ ਜਾਣਾ ਭਾਈ ਘਰੋਂ ਲੈ ਸਕਦਾ।
ਮੈਂ
ਬੜੀ ਦੂਰ ਦੂਰੋਂ ਆਉਂਦੇ ਆ, M P, U P, Bihar, Uttarakhand, Himachal Pradesh, ਬੜੀ ਦੂਰ ਦੂਰ ਤੋਂ ਲੋਕ ਆਉਂਦੇ ਆ।
ਹਮਾਰੀ ਤਾਂ ਬਾਂਹ ਠੀਕ ਹੋ ਗਈ ਭਾਈ, ਮਾਰੇ ਬੰਦੇ ਕੇ ਕਰਦੇ ਆ ਕਿ ਨਹੀਂ?
ਹੂੰ ਇਹ ਬਾਂਹ ਐਨ ਡੈੱਡ ਹੋ ਗਈ ਸੀ ਖੱਬੀ। ਪਹਿਲਾਂ ਖੜ੍ਹਾ ਸੀ ਬਈ ਖੱਬਾ ਪਾਸਾ ਸਾਰਾ ਏ ਟੂ ਜ਼ੈਡ, ਬਾਂਹ, ਲੱਤ, ਅੱਜ ਤੋਂ ਬਾਰਾਂ ਸਾਲ ਪਹਿਲਾਂ। ਠੀਕ ਹੈ, ਫਿਰ ਹੋਈ ਇਹ ਲੱਤ ਖਰਾਬ। ਕਿਹੜੀ ਆ ਭਾਈ, ਕਿਹੜੀ ਲੱਤ ਚੱਕੀ? ਫਿਰ ਇਹ ਲੱਤ ਗਲ ਗਈ ਸਾਰੀ। ਇਹ ਸਾਰੀ ਪਲਾਸਟਿਕ ਸਰਜਰੀ ਹੋਈ ਹੋਈ ਆ। ਆਹ ਚੀਜ਼ ਬਚੀ ਸੀ ਇੰਨੀ ਇੰਨੀ, ਆਹ ਇੰਨੀ ਸਾਰੀ ਗਲੀ ਦੀ ਆ। ਇਹ ਸਾਰੀ ਪਲਾਸਟਿਕ ਸਰਜਰੀ ਹੋਈ ਵੀ ਆ। ਡਾਕਟਰ ਐ ਉਂਗਲੀਆਂ ਮਾਰਦੇ ਚੱਪੜੀਆਂ ਦੇ ਵਿੱਚ ਇੱਥੋਂ ਐ ਐਂ ਦੇਖ ਲੈ। ਦੁੱਖ ਆਏ ਨੇ ਪਰ ਸੁੱਖ ਦੇ ਆਏ ਨੇ ਦੁੱਖ ਵੀ, ਕਿ ਨਹੀਂ?
ਉਹ ਦੇ ਠੀਕ ਹੋ ਗਈ, ਫਿਰ ਗੱਡੀ ਚਲਾਈ।
ਇਹ ਠੀਕ ਹੋ ਗਈ, ਫੇਰ ਗੱਡੀ ਚਲਾਈ। ਉਹ ਪਾਸਾ ਖੜ ਗਏ, ਫੇਰ ਗੱਡੀ ਚਲਾਈ। ਇਹ ਠੀਕ ਹੋ ਗਈ ਹੁਣ, ਮੈਂ ਹੁਣ ਰਿਟਾਇਰਮੈਂਟ ਕਰਾਤਾ।
ਹਾਂ, ਖੜ ਗਈ ਬਾ ਹੁਣ ਬਸ ਅੱਛਾ।
ਹਜੇ ਵੀ ਕਹਿੰਦਾ ਸੀ ਜਾਣਾ ਜਾਣਾ ਮੈਂ ਮੈਂ ਨਹੀਂ ਤੂੰ ਐਸ਼ ਕਰ, ਬਥੇਰਾ ਕਮਾ ਕੇ ਦੇ ਤਿਆ।
ਮਾਰੇ ਨਿਆਣੇ ਵਿਆਹ ਦੇ ਕਹਿੰਦੇ ਹੋਰ ਕੀ, ਜਿੰਨਾ ਬਾਂਹ ਕਰਦੇ ਫਿਰ ਤਾਂ ਕਰੀ ਜਾਂਦਾ, ਫਿਰ ਨਹੀਂ ਹਟੇਦਾ ਜੀ ਉਹ।
ਹੋਰ ਬਾਬੇ ਹਾਲ ਚਾਲ ਪੁੱਛਾਂ ਦੋਸਤੋ ਆਵੇ ਬਾਬੇ ਤੋਂ ਆਇਆ ਨਹੀਂ ਬਾਬੇ, ਬਾਬਾ ਰਿਟਾਇਰਮੈਂਟ ਹੋ ਗਿਆ ਭਾਈ। ਬਾਬੇ ਨੇ ਹੁਣ ਕਿੱਥੇ ਆਉਣਾ, ਕਿ ਨਹੀਂ?
ਹੋਰ।
ਲੈ ਭਾਈ ਅਧਰੰਗ ਦਾ ਬਾਈ ਇਹੀ ਇਲਾਜ ਆ, ਪਰ ਟੀਕੇ ਬਹੁਤ ਜਗ੍ਹਾ ਲੱਗਦੇ ਨੇ, ਠੀਕ ਆ, ਥਾਂ ਥਾਂ 'ਤੇ ਟੀਕੇ ਲਾਉਂਦੇ ਨੇ ਵੀ ਅਧਰੰਗ ਦੇ, ਪਰ ਅਸਲੀ ਟੀਕਾ ਜਿਹੜਾ ਗੂੰਗਾ ਟੀ ਵੀ ਲੱਗਦਾ। ਮੀਂਹ ਬਹੁਤ ਪੈ ਗਿਆ ਬਾਈ।
ਲੈ ਖਾ ਲੈ।
ਠੰਡਾ ਮੌਸਮ ਹੋ ਗਿਆ, ਮੌਸਮ 'ਚ ਬਹੁਤ ਫਰਕ ਪੈ ਗਿਆ ਹੁਣ। ਦੋ ਦਿਨ ਹੋ ਗਏ ਮੀਂਹ ਪੈਂਦੇ ਨੂੰ।
ਹੂੰ।
ਕੱਲ੍ਹ ਨੂੰ ਵੀ ਦੱਸਿਆ ਵਾ।
ਅੱਛਾ।
ਹੂੰ।
ਤਾਂ ਕੱਲ੍ਹ ਨੂੰ ਪੈ ਗਿਆ ਫਿਰ ਮੌਸਮ ਬਹੁਤ ਵਧੀਆ।
ਆਓ।
ਖਾ ਲੈ, ਮੈਂ ਲਿਫਾਫਾ ਲਿਆਵਾਂ, ਜਾ ਕੇ ਖਾ ਦੇਣੀ।
ਦੇ ਟਾਈਮ ਕਿੰਨਾ ਹੋਣਾ?
ਨੇ ਟਾਈਮ ਛੇ ਵਜੇ ਦਾ ਪੰਜ ਮਿੰਟ ਹੋ ਗਏ।
ਹੂੰ।
ਛੇ ਵਜੇ ਦਾ ਪੰਜ ਮਿੰਟ ਹੋ ਗਏ।
ਵਾਧੂ ਪੈ ਲਿਆ ਮੈਂ, ਦਿਨਾਂ 'ਚ ਫਰਕ ਪੈ ਗਿਆ ਅੱਧੇ ਘੰਟੇ ਦਾ। ਲਓ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਕਰਦੇ ਆਪਾਂ ਬਲੌਗ ਦਾ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਨਾਲ ਜੀ। ਹੱਸਦੇ ਵੱਸਦੇ ਰਹੋ, ਰੱਬ ਤਰੱਕੀ ਦੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।